ਅਮਰੀਕਾ ਨੇ ਬਹੁਤ ਵੱਡਾ ਧਮਾਕਾ ਕੀਤਾ ਹੈ ਤੇ ਪੂਰੀ ਦੁਨੀਆ ਹੈਰਾਨ ਕਰਕੇ ਰੱਖ ਦਿੱਤੀ ਹੈ। ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬਹੁਤ ਵੱਡਾ ਅੱਜ ਅਮਰੀਕਾ ਨੇ ਬਹੁਤ ਵੱਡਾ ਧਮਾਕਾ ਕੀਤਾ ਹੈ ਤੇ ਪੂਰੀ ਦੁਨੀਆ ਹੈਰਾਨ ਕਰਕੇ ਰੱਖ ਦਿੱਤੀ ਹੈ। ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਐਸਾ ਵੱਡਾ ਐਲਾਨ ਕੀਤਾ ਹੈ, ਕਰੋੜਾਂ ਲੋਕਾਂ ਨੂੰ ਟੈਨਸ਼ਨ ਪਾ ਕੇ ਰੱਖ ਦਿੱਤੀ ਹੈ, ਚਿੰਤਾ ਪਾ ਕੇ ਰੱਖ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਲੱਖਾਂ ਪੰਜਾਬੀ ਵੀ ਸ਼ਾਮਲ ਨੇ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅੱਜ ਵਿਸ਼ੇਸ਼ ਰੂਪ 'ਚ ਐਲਾਨ ਕੀਤਾ ਕਿ ਅਮਰੀਕਾ ਦੇ ਵਿੱਚ ਆ ਕੇ ਰਹਿ ਰਹੇ ਜਿਹੜੇ ਲੱਖਾਂ ਪ੍ਰਵਾਸੀ ਨੇ, ਕਰੋੜਾਂ ਪ੍ਰਵਾਸੀ ਨੇ, ਜਿਨ੍ਹਾਂ ਦੇ ਵਿੱਚ ਲੱਖਾਂ ਭਾਰਤੀ ਨੇ, ਉਹਨਾਂ ਨੂੰ ਤੁਰੰਤ ਅਸੀਂ ਵਾਪਸ ਭੇਜਾਂਗੇ, ਅਮਰੀਕਾ ਚੋਂ ਕੱਢਾਂਗੇ, ਡਿਪੋਰਟ ਕਰਾਂਗੇ। ਔਰ ਜੇਕਰ ਇਹਦੇ ਲਈ ਸਾਨੂੰ ਫੌਜ ਦੀ ਮਦਦ ਲੈਣੀ ਪਈ ਤਾਂ ਫੌਜ ਦੀ ਮਦਦ ਲਵਾਂਗੇ ਔਰ ਨੈਸ਼ਨਲ ਐਮਰਜੈਂਸੀ ਲਾ ਕੇ ਇਹਨਾਂ ਲੱਖਾਂ ਲੋਕਾਂ ਨੂੰ ਅਸੀਂ ਬਾਹਰ ਕੱਢਾਂਗੇ। ਇਹ ਗੱਲ ਡੋਨਾਲਡ ਟਰੰਪ ਨੇ ਆਖੀ ਹੈ। ਹੁਣ ਭਾਰਤ ਦੇ ਵਿੱਚੋਂ ਬਹੁਤ ਗਿਣਤੀ ਲੋਕ ਅਮਰੀਕਾ ਗਏ ਹੋਏ ਨੇ। ਪੰਜਾਬ ਚੋਂ ਤੇ ਗੁਜਰਾਤ ਚੋਂ ਸਭ ਤੋਂ ਵੱਧ ਪ੍ਰਵਾਸ ਹੋਇਆ ਬਾਹਰਲੇ ਦੇਸ਼ਾਂ 'ਚ, ਤੇ ਲੱਖਾਂ ਮੁੰਡੇ ਕੁੜੀਆਂ ਉਹ ਨੇ ਜਿਹੜੇ ਡੌਂਕੀਆਂ ਲਾ ਕੇ ਜਾਂ ਗਲਤ ਤਰੀਕਿਆਂ ਦੇ ਰਾਹੀਂ ਵੀ ਅਮਰੀਕਾ ਜਾਂ ਹੋਰ ਦੇਸ਼ਾਂ 'ਚ ਗਏ ਹੋਏ ਨੇ। ਤੇ ਜਿਹੜੇ ਅਮਰੀਕਾ ਗਏ ਹੋਏ ਨੇ, ਹੁਣ ਉਹਨਾਂ ਦੀ ਖੈਰ ਨਹੀਂ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਨੇ ਖੁਦ ਇਹ ਐਲਾਨ ਕੀਤਾ ਹੈ। ਟਰੰਪ ਨੇ ਇਹ ਕਹਿ ਦਿੱਤਾ ਹੈ ਕਿ ਮੈਂ ਸਭ ਤੋਂ ਪਹਿਲਾਂ ਇਹੀ ਕੰਮ ਕਰਨਾ ਹੁਣ ਕਿ ਜਿਹੜੇ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਆਏ ਹੋਏ ਬਾਹਰੋਂ ਲੋਕ ਨੇ, ਜਿਹੜੇ ਗਲਤ ਤਰੀਕਿਆਂ ਨਾਲ ਆਏ ਨੇ, ਜਿਹੜੇ ਡੌਂਕੀਆਂ ਲਾ ਕੇ ਆਏ ਨੇ, ਜਿਹੜੇ ਗਲਤ ਏਜੰਟਾਂ ਰਾਹੀਂ ਆਏ ਨੇ, ਜਿਹੜੇ ਕਾਨੂੰਨੀ ਤਰੀਕੇ ਨਾਲ ਨਹੀਂ ਆਏ, ਉਹਨਾਂ ਨੂੰ ਮੈਂ ਬਾਹਰ ਕੱਢਾਂਗਾ। ਤੇ ਬਾਹਰ ਕੱਢਣ ਦੀ ਕਿੰਨੀ ਵੱਡੀ ਯੋਜਨਾ ਹੈ, ਪਲਾਨ ਹੈ, ਉਹ ਵੀ ਉਹਨੇ ਨਸ਼ਰ ਕੀਤਾ ਹੈ। ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਕਿ ਕਿੰਨੀ ਸਖਤੀ ਨਾਲ ਅਮਰੀਕਾ ਵਾਲੇ ਬਾਹਰ ਕੱਢਣਾ ਚਾਹੁੰਦੇ ਨੇ। ਡੋਨਾਲਡ ਟਰੰਪ ਨੇ ਕਿਹਾ ਕਿ ਨੈਸ਼ਨਲ ਐਮਰਜੈਂਸੀ ਲਾਵਾਂਗਾ ਤੇ ਫੌਜ ਲਾ ਕੇ ਬਾਹਰ ਕੱਢਾਂਗਾ। ਹੁਣ ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਅਮਰੀਕਾ ਦੇ ਵਿੱਚ ਸਭ ਤੋਂ ਵੱਧ ਤਾਕਤ ਰਾਸ਼ਟਰਪਤੀ ਦੇ ਹੱਥ 'ਚ ਹੈ। ਜਿਵੇਂ ਭਾਰਤ ਦੇ ਵਿੱਚ ਰਾਸ਼ਟਰਪਤੀ ਦਾ ਅਹੁਦਾ ਤਾਂ ਵੱਡਾ ਹੁੰਦਾ ਹੈ, ਪਰ ਸਾਰੀ ਤਾਕਤ ਜਿਹੜੀ ਆ ਉਹ ਪ੍ਰਧਾਨ ਮੰਤਰੀ ਦੇ ਹੱਥ 'ਚ ਹੁੰਦੀ ਹੈ, ਪਰ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੇ ਹੱਥ 'ਚ ਹੀ ਕਾਰਜਕਾਰੀ ਅਸਲੀ ਸ਼ਕਤੀ ਹੁੰਦੀ ਹੈ। ਤਾਂ ਅਮਰੀਕਾ ਦੇ ਰਾਸ਼ਟਰਪਤੀ ਨੇ ਜੇ ਇਹ ਬਿਆਨ ਦਿੱਤਾ ਹੈ ਤਾਂ ਇਹ ਬਹੁਤ ਲੱਖਾਂ ਲੋਕਾਂ ਦੀਆਂ ਚਿੰਤਾਵਾਂ ਪੈਦਾ ਕਰ ਦਿੱਤੀਆਂ ਨੇ, ਟੈਨਸ਼ਨ ਪੈ ਗਈ ਹੈ। ਔਰ ਜਿਹੜਾ ਡੋਨਾਲਡ ਟਰੰਪ ਹੈ, ਇਹਨੇ ਪਹਿਲਾਂ ਵੀ ਜਦੋਂ ਆ ਮਹੀਨਾ ਪਹਿਲਾਂ ਰਾਸ਼ਟਰਪਤੀ ਦੀਆਂ ਚੋਣਾਂ ਅਮਰੀਕਾ 'ਚ ਹੋ ਰਹੀਆਂ ਸੀ, ਉਦੋਂ ਵੀ ਵਾਰ-ਵਾਰ ਇਹ ਕਿਹਾ ਸੀ ਕਿ ਜੇ ਮੈਂ ਰਾਸ਼ਟਰਪਤੀ ਬਣ ਗਿਆ ਤਾਂ ਅਮਰੀਕਾ ਵਾਲਿਓ, ਮੈਂ ਕੱਢਾਂਗਾ ਬਾਹਰ ਇੱਥੋਂ ਜਿਹੜੇ ਆ ਕੇ ਪ੍ਰਵਾਸੀ ਰਹਿ ਰਹੇ ਨੇ। ਬਿਲਕੁਲ ਉਸੇ ਤਰ੍ਹਾਂ ਜਿਵੇਂ ਸਾਡੇ ਪੰਜਾਬ ਦੇ ਵਿੱਚ ਇੱਕ ਆਵਾਜ਼ ਹੁਣ ਉੱਠੀ ਹੋਈ ਹੈ ਕਿ ਭਈਆਂ ਨੂੰ ਕੱਢੋ, ਭਈਏ ਭਜਾਓ, ਇਸੇ ਤਰ੍ਹਾਂ ਉੱਥੋਂ ਦੇ ਗੋਰੇ ਗੋਰੀਆਂ ਨੇ, ਉਹ ਵੀ ਨਸਲੀ ਨਫ਼ਰਤ ਕਰਦੇ ਨੇ, ਨਸਲ ਦੇ ਨਾਂ ਤੇ ਨਫ਼ਰਤ ਕਰਦੇ ਨੇ ਸਾਡੇ ਵਰਗੇ ਲੋਕਾਂ ਨੂੰ, ਔਰ ਸਾਨੂੰ ਕਾਲੇ ਸਮਝਦੇ ਨੇ, ਆਪਣੇ ਆਪ ਨੂੰ ਗੋਰੇ ਸਮਝਦੇ ਨੇ, ਆਪਣੇ ਆਪ ਨੂੰ ਉਹ ਉੱਚੇ ਸਮਝਦੇ ਨੇ, ਸਾਨੂੰ ਨੀਵੇਂ ਸਮਝਦੇ ਨੇ। ਉਹਨਾਂ ਨੂੰ ਵੀ ਇੰਜ ਲੱਗਦਾ ਹੈ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਇਹ ਪ੍ਰਵਾਸੀ ਪੰਜਾਬ ਚੋਂ ਵੀ ਜਾ ਰਹੇ ਨੇ, ਇੰਡੀਆ ਚੋਂ ਉਧਰ ਜਾ ਰਹੇ ਨੇ, ਵੀ ਇੱਥੋਂ ਕੱਢਣੇ ਚਾਹੀਦੇ ਨੇ। ਇਸੇ ਕਰਕੇ ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਨੂੰ ਰਾਸ਼ਟਰਪਤੀ ਬਣਾਇਆ ਗਿਆ। ਪਰ ਹੁਣ ਸਵਾਲ ਇਹ ਆ, ਦੋ ਗੱਲਾਂ ਤੇ ਆਪਾਂ ਗੱਲ ਕਰਨੀ ਹੈ। ਪਹਿਲਾ ਕਿ ਕੀ ਜਿਹੜਾ ਉੱਥੇ ਲੱਖਾਂ ਮੁੰਡੇ ਕੁੜੀਆਂ ਜਾ ਰਹੇ ਨੇ ਦੇਸ਼ ਛੱਡ ਕੇ, ਉਹਨਾਂ ਦੀ ਇਹ ਆਪਣੀ ਮਰਜ਼ੀ ਹੈ, ਕੀ ਇਹ ਉਹਨਾਂ ਦੀ ਗਲਤੀ ਹੈ ਜਾਂ ਇਹ ਸਾਡੇ ਇੱਥੋਂ ਸਰਕਾਰਾਂ ਤੇ ਸਾਡੇ ਸਿਸਟਮ ਦੀ ਗਲਤੀ ਹੈ? ਤੇ ਦੂਜੀ ਗੱਲ, ਕੀ ਤੁਸੀਂ ਕਹੋਗੇ ਕਿ ਜੋ ਅਮਰੀਕਾ ਨੇ, ਡੋਨਾਲਡ ਟਰੰਪ ਨੇ ਇਹ ਐਲਾਨ ਕੀਤਾ ਹੈ ਕਿ ਲੱਖਾਂ ਲੋਕਾਂ ਨੂੰ ਮੈਂ ਕੱਢਣਾ ਹੈ, ਕੀ ਉਹ ਕਦਮ ਠੀਕ ਹੈ ਜਾਂ ਗਲਤ ਹੈ? ਤੇ ਫਿਰ ਨਾਲ ਇਹ ਵੀ ਦੱਸ ਦਿਓ ਵੀ ਜਿਹੜਾ ਅਸੀਂ ਕਹਿ ਰਹੇ ਹਾਂ ਵੀ ਪੰਜਾਬ ਚੋਂ ਜਿਹੜੇ ਸਾਡੇ ਹੀ ਦੇਸ਼ ਦੇ ਯੂਪੀ ਬਿਹਾਰ ਚੋਂ ਆ ਕੇ ਲੋਕ ਇੱਥੇ ਆਪਣਾ ਕੰਮ ਧੰਦਾ ਕਰਨ ਆਉਂਦੇ ਨੇ, ਵੀ ਇਹਨਾਂ ਨੂੰ ਇੱਥੋਂ ਕੱਢਣਾ ਚਾਹੀਦਾ ਹੈ, ਤਾਂ ਫਿਰ ਕੀ ਅਸੀਂ ਠੀਕ ਕਰ ਰਹੇ ਹਾਂ? ਅੱਜ ਬਹੁਤ ਸਾਰੇ ਲੋਕਾਂ ਨੂੰ ਇੰਜ ਲੱਗੇਗਾ, ਜੇਕਰ ਅਮਰੀਕਾ ਲੱਖਾਂ ਧੀਆਂ ਪੁੱਤ ਸਾਡੇ ਉੱਥੋਂ ਦਬੱਲ ਦਿੰਦਾ ਇੱਧਰ ਨੂੰ, ਜਾਂ ਉੱਥੇ ਇਹ ਰੌਲਾ ਪੈਂਦਾ ਹੈ, ਲਾਜ਼ਮੀ ਤੌਰ ਤੇ ਜਿਹੜੇ ਇਨਸਾਨੀਅਤ ਵਾਲੇ ਲੋਕ ਨੇ ਉਹਨਾਂ ਨੂੰ ਇੰਜ ਲੱਗੇਗਾ, ਸਿਆਣੇ ਬੰਦਿਆਂ ਨੂੰ ਲੱਗੇਗਾ ਕਿ ਇਹ ਗਲਤ ਹੋ ਰਿਹਾ ਯਾਰ, ਇੰਜ ਨਹੀਂ ਕਰਨਾ ਚਾਹੀਦਾ। ਪਰ ਜਦੋਂ ਅਸੀਂ ਕਹਿ ਦਿੰਦੇ ਆ ਕਿ ਸਾਰੇ ਪ੍ਰਵਾਸੀ ਭਈਏ ਇੱਥੋਂ ਭਜਾਓ ਤੇ ਪੰਜਾਬ ਬਚਾਓ, ਫਿਰ ਉਦੋਂ ਅਸੀਂ ਕਿਹੜੀ ਠੀਕ ਗੱਲ ਕਰ ਰਹੇ ਹੁੰਨੇ ਆ? ਦੇਖੋ, ਆਪਾਂ ਤਾਂ ਸਿੱਧੀ ਗੱਲ ਕਰਦੇ ਆ, ਗੁਰੂ ਮੱਤ ਕੀ ਹੈ? ਸਾਡੀ ਗੁਰਮਤ ਇਹ ਕਹਿੰਦੀ ਹੈ ਕਿ ਸਭੇ ਸਾਂਝੀਵਾਲ ਸਦਾਇਨ, ਸਾਰਿਆਂ ਨੂੰ ਸਾਂਝੇ ਤੌਰ ਤੇ ਰਹਿਣ ਦਾ ਉਪਦੇਸ਼ ਸਾਡੀ ਗੁਰਬਾਣੀ ਦਿੰਦੀ ਹੈ। ਗੁਰਬਾਣੀ ਜਿਹੜੀ ਹੈ, ਸਾਡੀ ਗੁਰਮਤ ਹੈ ਜਿਹੜੀ, ਉਹ ਕਿਸੇ ਵੀ ਤਰ੍ਹਾਂ ਜਾਤ ਦੇ ਆਧਾਰ ਤੇ, ਨਸਲ ਦੇ ਆਧਾਰ ਤੇ, ਰੰਗ ਦੇ ਆਧਾਰ ਤੇ, ਬੋਲੀ ਜਾਂ ਭਾਸ਼ਾ ਦੇ ਆਧਾਰ ਤੇ, ਜਾਂ ਵੱਖੋ ਵੱਖਰੇ ਸੂਬੇ ਜਾਂ ਵੱਖੋ ਵੱਖਰੇ ਦੇਸ਼ ਹੋਣ ਦੇ ਆਧਾਰ ਤੇ ਨਫ਼ਰਤ ਕਰਨ ਜਾਂ ਵਿਰੋਧ ਕਰਨ ਦੀ ਇਜਾਜ਼ਤ ਨਹੀਂ ਦਿੰਦੀ। ਗੁਰਬਾਣੀ ਤਾਂ ਸਾਰਿਆਂ ਨੂੰ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ। ਤੇ ਪਰ ਇੱਥੇ ਸਾਡੇ ਬਹੁਤ ਸਾਰੇ ਲੋਕ ਨੇ, ਕੰਮ ਧੰਦਾ ਅਸੀਂ ਆਪ ਨਹੀਂ ਕਰਦੇ, ਨਿਕੰਮੇ ਅਸੀਂ ਆਪ ਹੋ ਚੁੱਕੇ ਹਾਂ। ਸਾਡੇ ਯੂਥ ਨੂੰ ਇੱਥੋਂ ਦੀਆਂ ਸਰਕਾਰਾਂ ਨੇ ਨਿਕੰਮੇ ਬਣਾਤਾ, ਵਰਕ ਕਲਚਰ ਅਸੀਂ ਗਵਾ ਚੁੱਕੇ ਹਾਂ। ਸਾਡੇ ਨੌਜਵਾਨ ਪੀੜ੍ਹੀਆਂ ਕੰਮ ਧੰਦਾ ਕਰਨ ਨੂੰ ਤਿਆਰ ਨਹੀਂ ਹੈਗੀ।
ਇਹਦੇ 'ਚ ਜਵਾਨੀ ਦਾ ਦੋਸ਼ ਨਹੀਂ, ਸਿਸਟਮ ਦਾ ਦੋਸ਼ ਹੈ। ਪਰ ਜੇਕਰ ਕੋਈ ਬਾਹਰੋਂ ਆ ਕੇ ਇੱਥੇ ਵਿਚਾਰਾ ਕੰਮ ਧੰਦਾ ਕਰਦਾ ਹੈ, ਕੋਈ ਰੇਹੜੀ ਲਾਉਂਦਾ, ਕੋਈ ਪੋਚੇ ਲਾਉਂਦਾ, ਕੋਈ ਦਿਹਾੜੀ ਕਰਦਾ ਹੈ, ਤਾਂ ਉਹ ਕਿਰਤ ਕਰ ਰਿਹਾ ਹੈ। ਜੇਕਰ ਉਹਨੂੰ ਇੱਥੇ ਕੰਮ ਨਾ ਮਿਲੇ ਤਾਂ ਉਹ ਨਹੀਂ ਆਏਗਾ। ਇੱਥੇ ਆ ਕੇ ਉਹ ਕੰਮ ਕਰਦੇ ਨੇ ਤੇ ਸਾਨੂੰ ਬਹੁਤ ਤਕਲੀਫ ਹੁੰਦੀ ਹੈ। ਇਸੇ ਤਰ੍ਹਾਂ ਸਾਡੇ ਅਮਰੀਕਾ ਦੇ ਵਿੱਚ ਜਾ ਕੇ ਧੀਆਂ ਪੁੱਤ ਉੱਥੇ ਜੇ ਕੰਮ ਕਰਦੇ ਨੇ ਤਾਂ ਜੇ ਉੱਥੋਂ ਦੇ ਗੋਰਿਆਂ ਨੂੰ ਤਕਲੀਫ ਹੁੰਦੀ ਹੈ ਤਾਂ ਇਹ ਵੀ ਗਲਤ ਹੈ। ਸੋ ਜਿਹੜਾ ਇਹ ਡੋਨਾਲਡ ਟਰੰਪ ਨੇ ਐਲਾਨ ਕੀਤਾ ਹੈ, ਇਹ ਐਲਾਨ ਤੁਹਾਨੂੰ ਕੀ ਲੱਗਦਾ, ਠੀਕ ਹੈ? ਅੱਛਾ, ਜਿਹੜੇ ਮੁੰਡੇ ਕੁੜੀਆਂ ਇੱਥੋਂ ਜਾ ਰਹੇ ਨੇ ਅਮਰੀਕਾ ਕੈਨੇਡਾ ਵੱਲ, ਉਹ ਜਾ ਕਿਉਂ ਰਹੇ ਨੇ? ਕੀ ਉਹਦੇ 'ਚ ਸਾਡੇ ਧੀਆਂ ਪੁੱਤ ਦੋਸ਼ੀ ਨੇ? ਬਿਲਕੁਲ ਵੀ ਨਹੀਂ। ਦੋਸ਼ੀ ਸਿਸਟਮ ਤੇ ਸਰਕਾਰਾਂ ਨੇ, ਕਿਉਂਕਿ ਜਦੋਂ ਇੱਥੇ ਪੜ੍ਹ ਲਿਖ ਕੇ ਵੀ ਰੁਜ਼ਗਾਰ ਨਹੀਂ ਮਿਲਣਾ, ਨੌਕਰੀ ਨਹੀਂ ਮਿਲਣੀ, ਕੰਮ ਨਹੀਂ ਮਿਲਣਾ, ਇੱਥੇ ਚਾਰ ਚੁਫੇਰੇ ਨਸ਼ਾ ਸਰਕਾਰਾਂ ਨੇ ਫੈਲਾ ਦਿੱਤਾ ਹੋਇਆ, ਕੋਈ ਨਸ਼ੇ ਤੇ ਰੋਕ ਨਹੀਂ ਗੀ ਲੱਗੀ ਅੱਜ ਤੱਕ। ਇੱਥੇ ਪ੍ਰੋਬਲਮਾਂ ਹੀ ਪ੍ਰੋਬਲਮਾਂ ਨੇ, ਤਾਂ ਫਿਰ ਇੱਥੋਂ ਤੰਗ ਹੋ ਕੇ ਕਿਸੇ ਪਾਸੇ ਤਾਂ ਨੌਜਵਾਨਾਂ ਨੇ ਭੱਜਣਾ ਹੀ ਆ। ਤੇ ਜਿਹੜੇ ਫਿਰ ਇੱਥੋਂ ਤੰਗ ਹੋ ਕੇ ਬਾਹਰਲੇ ਦੇਸ਼ਾਂ ਵੱਲ ਜਾਂਦੇ ਨੇ, ਤਾਂ ਉਹਨਾਂ ਨੂੰ ਅਸੀਂ ਕਸੂਰਵਾਰ ਨਹੀਂ ਮੰਨ ਸਕਦੇ। ਉਹ ਤਾਂ ਵਿਚਾਰੇ ਦੁਖੀ ਹੋ ਕੇ ਜਾਂਦੇ ਨੇ। ਜੇਕਰ ਸਾਡੀਆਂ ਸਰਕਾਰਾਂ ਸਲੱਗ ਹੋਣ, ਇੱਥੋਂ ਦਾ ਸਿਸਟਮ ਚੰਗਾ ਹੋਵੇ, ਸਲੱਗ ਹੋਵੇ, ਤਾਂ ਇੱਕ ਵੀ ਧੀ ਪੁੱਤ ਬਾਹਰ ਜਾਏਗਾ ਨਹੀਂ। ਉਵੇਂ ਜਿਵੇਂ ਅਮਰੀਕਾ ਕੈਨੇਡਾ 'ਚੋਂ ਉੱਥੋਂ ਦੇ ਗੋਰਿਆਂ ਦੇ ਧੀਆਂ ਪੁੱਤ ਸਾਡੇ ਇੱਥੇ ਨਹੀਂ ਨਾ ਆਉਂਦੇ, ਨਾ ਸਾਡੇ ਖੇਤਾਂ 'ਚ ਕੰਮ ਕਰਨ, ਨਾ ਸਾਡੇ ਘਰਾਂ 'ਚ ਕੰਮ ਕਰਨ, ਨਾ ਸਾਡੇ ਸਟੋਰਾਂ ਤੇ ਕੰਮ ਕਰਨ, ਉੱਥੋਂ ਦੇ ਗੋਰੇ ਗੋਰੀਆਂ ਆਉਂਦੇ ਨੇ। ਐਵੇਂ ਹੀ ਜੇ ਉੱਥੋਂ ਵਰਗਾ ਜਾਂ ਉਸ ਤੋਂ ਵੀ ਚੰਗਾ ਸਿਸਟਮ ਸਾਡੇ ਇੱਥੇ ਬਣ ਜਾਵੇ, ਤਾਂ ਫਿਰ ਸਾਡੇ ਧੀਆਂ ਪੁੱਤ ਵੀ ਬਾਹਰ ਨਹੀਂ ਜਾਣਗੇ। ਜਿਹੜੀ ਜਿਹੜੀ ਵੀ ਅੱਜ ਤੱਕ ਸਰਕਾਰ ਭਾਰਤ 'ਚ ਬਣੀ, ਸਭ ਨੇ ਲੋਕਾਂ ਨੂੰ ਬੁੱਧੂ ਬਣਾਇਆ, ਵੱਡੇ ਵੱਡੇ ਸੁਪਨੇ ਬਣਾਏ ਵੀ ਜੇਕਰ ਸਾਡੀ ਪਾਰਟੀ ਦੀ ਸਰਕਾਰ ਬਣਾ ਦਿਓ, ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਕੀਤਾ ਕਤਰਿਆ ਕਿਸੇ ਨੇ ਕਦੇ ਕੱਖ ਨਹੀਂ। ਲੋਕਾਂ ਦੀ ਹਾਲਤ ਦਿਨੋਂ ਦਿਨ ਭੈੜੀ ਤੋਂ ਭੈੜੀ ਹੁੰਦੀ ਜਾਂਦੀ ਹੈ ਔਰ ਇਸੇ ਭੈੜੀਆਂ ਹਾਲਤਾਂ ਦੇ ਮਾਰੇ ਨੌਜਵਾਨ ਵੱਡੇ ਪੱਧਰ ਤੇ ਜਾਂ ਤਾਂ ਆਤਮ ਹੱਤਿਆ ਕਰਨ ਦੇ ਰਾਹ ਪੈ ਰਹੇ ਨੇ, ਜਾਂ ਨਸ਼ਿਆਂ ਦੇ ਰਾਹ ਪੈ ਰਹੇ ਨੇ, ਜਾਂ ਬਾਹਰਲੇ ਦੇਸ਼ਾਂ ਦੇ ਰਾਹ ਪੈ ਰਹੇ ਨੇ। ਆਪਣੇ ਆਪ ਖੁਸ਼ੀ ਨਾਲ ਕੋਈ ਨਹੀਂ ਪੈ ਰਿਹਾ ਤੇ ਰਹਿੰਦੇ ਖੂੰਹਦੇ ਨੇ ਜਿਹੜੇ, ਉਹ ਗੈਂਗਸਟਰ ਪੁਣੇ ਵੱਲ ਪੈ ਰਹੇ ਨੇ। ਇਹ ਚਾਰ ਸਮੱਸਿਆਵਾਂ ਨੇ ਮਾਰ ਕੇ ਰੱਖਤਾ ਸਾਨੂੰ। ਔਰ ਮੈਂ ਦੁਬਾਰਾ ਕਹਿਣਾ, ਇਹ ਸਾਰੀਆਂ ਸਮੱਸਿਆਵਾਂ ਇਸ ਸਿਸਟਮ ਦੀ, ਰਾਜ ਪ੍ਰਬੰਧ ਦੀ ਕੁੱਖ ਚੋਂ ਪੈਦਾ ਹੋਈਆਂ ਨੇ। ਤੁਸੀਂ ਆਪਣਾ ਵਿਚਾਰ ਲਿਖੋ, ਤੁਹਾਨੂੰ ਕੀ ਲੱਗਦਾ ਹੈ? ਮੈਂ ਤਾਂ ਡੰਕੇ ਦੀ ਚੋਟ ਤੇ ਕਹਿਣਾ, ਇਹ ਰਾਜ ਪ੍ਰਬੰਧ ਤੇ ਸਰਕਾਰਾਂ ਤੇ ਸਿਆਸਤਾਂ ਦੀ ਕੁੱਖ ਚੋਂ ਜੰਮੀਆਂ ਇਹ ਸਮੱਸਿਆਵਾਂ। ਅਸੀਂ ਜਿਹੜੀ ਜਿਹੜੀ ਪਾਰਟੀ ਨਾਲ ਜੁੜੇ ਆ, ਸਾਨੂੰ ਇਹ ਲੱਗਦਾ ਕਿ ਉਹ ਬੜੀ ਚੰਗੀ ਹੈ, ਪਰ ਸਾਰੀਆਂ ਪਾਰਟੀਆਂ ਦਾ ਰਾਜ ਹੁਣ ਤੱਕ ਤੁਸੀਂ ਵੇਖ ਲਿਆ, ਕੀ ਤੁਹਾਡੇ ਧੀਆਂ ਪੁੱਤਾਂ ਨੂੰ ਇੱਥੇ ਚੰਗੇ ਰੁਜ਼ਗਾਰ ਨੌਕਰੀਆਂ ਮਿਲੇ? ਜੇ 100 ਬੇਰੁਜ਼ਗਾਰ ਚੋਂ ਕਿਸੇ ਦੋ ਨੂੰ ਨੌਕਰੀ ਇਹ ਦੇ ਦਿੰਦੇ ਨੇ, ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਆਪਦਾ ਸਰਕਾਰੀ ਸਿਸਟਮ ਚਲਾਉਣ ਦੀ ਮਜਬੂਰੀ ਲਈ ਇੰਨਿਆਂ ਕੁ ਨੂੰ ਤਾਂ ਦੇਣੀਆਂ ਹੀ ਪੈਂਦੀਆਂ ਨੇ। ਪਰ ਜਿਵੇਂ ਹੁਣ ਭਗਵੰਤ ਮਾਨ ਸਰਕਾਰ ਪੰਜਾਬ 'ਚ ਆਈ, ਇਹਨਾਂ ਨੇ ਕਿਹਾ ਕਿ ਅਸੀਂ ਇੱਕ ਵਾਰ ਸਾਡੀ ਸਰਕਾਰ ਬਣਾ ਦਿਓ, ਹਰੇ ਪੈਨ ਦੇ ਨਾਲ ਇਹੋ ਜਿਹੇ ਕੰਮ ਕਰਾਂਗਾ। ਮਾਨ ਸਾਹਿਬ ਦਾ ਕਹਿਣਾ ਸੀ ਕਿ ਬੇਰੁਜ਼ਗਾਰੀ ਇੱਥੇ ਦਿਖੇਗੀ ਨਹੀਂ, ਕੱਚੇ ਮੁਲਾਜ਼ਮ ਪੱਕੇ ਕਰ ਦਿਆਂਗਾ, ਧਰਨਾ ਕੋਈ ਲੱਗੇਗਾ ਨਹੀਂ, ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ ਵੱਲ ਜਾਣਗੇ ਨਹੀਂ, ਬਲਕਿ ਉੱਥੋਂ ਵਾਪਸ ਆਉਣਗੇ। ਇਹ ਗੱਲ ਭਗਵੰਤ ਮਾਨ ਸਾਹਿਬ ਨੇ ਆਖੀ, ਪਰ ਹੋਇਆ ਕੀ? ਉਦੂੰ ਵੱਧ ਬਾਹਰਲੇ ਦੇਸ਼ਾਂ ਵੱਲ ਜਾ ਰਹੇ ਨੇ ਤੇ ਆ ਇੱਕ ਵੀ ਨਹੀਂ ਰਿਹਾ। ਭਗਵੰਤ ਮਾਨ ਕਹਿੰਦਾ ਸੀ ਗੋਰੇ ਗੋਰੀਆਂ ਇੱਥੇ ਆ ਕੇ ਕੰਮ ਕਰਨਗੇ, ਪਰ ਉਹੀ ਹਾਲਾਤ ਹੈ, ਸਾਡੇ ਵੀ ਇੱਥੇ ਰਹਿਣਾ ਨਹੀਂ ਚਾਹੁੰਦੇ। ਇਸ ਤੋਂ ਪਿਛਲੀ ਸਰਕਾਰ ਦੀ ਗੱਲ ਕਰ ਲਓ, ਕਾਂਗਰਸ ਦੀ, ਉਹਨਾਂ ਨੇ ਤਾਂ ਸਿਰਾ ਲਾਤਾ ਸੀ, ਘਰ ਘਰ ਨੌਕਰੀ ਦਿਆਂਗੇ। ਕਿਹਾ ਸੀ ਨਾ ਜਦੋਂ ਕੈਪਟਨ ਅਮਰਿੰਦਰ ਨੂੰ ਮੂਹਰੇ ਲਾ ਕੇ ਚੋਣਾਂ ਲੜੀਆਂ ਸੀ, ਪਰ ਘਰ ਘਰ ਨੌਕਰੀ ਦੇਣ ਵਾਲੇ ਉਹ ਵਾਅਦੇ ਕਿੱਧਰ ਗਏ? ਕਿਸੇ ਪਿੰਡ 'ਚ ਕਿਸੇ ਨੂੰ ਨੌਕਰੀ ਨਹੀਂ ਦਿੱਤੀ, ਕੋਈ ਕੰਮ ਨਹੀਂ ਦਿੱਤਾ, ਰੁਜ਼ਗਾਰ ਨਹੀਂ ਦਿੱਤਾ। ਇਹੀ ਗੱਲ ਅਕਾਲੀ ਤੇ ਭਾਜਪਾ ਵਾਲੇ ਵੀ ਕਹਿੰਦੇ ਰਹੇ। ਹੁਣ ਕਈ ਲੋਕ ਕਹਿਣਗੇ ਆਬਾਦੀ ਬਹੁਤ ਹੈ, ਆਬਾਦੀ ਇੰਨੀ ਵਧੀ ਪਈ ਹੈ, ਕਿਹਨੂੰ ਕਿਹਨੂੰ ਦੇਣ ਸਰਕਾਰਾਂ ਨੌਕਰੀ? ਬਿਲਕੁਲ ਇਹ ਗੱਲਾਂ ਝੂਠੀਆਂ ਨੇ। ਆਬਾਦੀ ਨਹੀਂ ਵਧੀ, ਸਰਕਾਰਾਂ ਦਾ ਸਾਰੀਆਂ ਨੀਤੀਆਂ ਵੱਡੇ ਵੱਡੇ ਸਰਮਾਏਦਾਰਾਂ ਦੇ ਫਾਇਦੇ ਲਈ, ਉਹਨਾਂ ਦੇ ਮੁਨਾਫਿਆਂ ਤੇ ਪ੍ਰੋਫਿਟ ਲਈ ਬਣਦੀਆਂ ਨੇ। ਇਸ ਕਰਕੇ ਇਹ ਰੁਜ਼ਗਾਰ ਨਹੀਂ ਦੇ ਪਾਉਂਦੇ। ਪਹਿਲੀ ਗੱਲ ਤਾਂ ਵੱਡੀ ਗਿਣਤੀ ਜਿਹੜੇ ਮਹਿਕਮੇ ਆ ਸਰਕਾਰੀ, ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੇ ਨੇ, ਤੇ ਜਿਹੜੇ ਮਹਿਕਮੇ ਬਚੇ ਉਹਨਾਂ ਦੇ ਵਿੱਚ ਇਹ ਸਰਕਾਰੀ ਨੌਕਰੀ ਨਹੀਂ ਦੇ ਰਹੇ, ਠੇਕੇ ਤੇ ਭਰਤੀ ਕਰਦੇ ਨੇ। ਤੇ ਵੱਡੀ ਗਿਣਤੀ ਮਹਿਕਮਿਆਂ 'ਚ 80% ਪੋਸਟਾਂ ਖਾਲੀ ਪਈਆਂ ਨੇ, 20% ਬੰਦਿਆਂ ਨਾਲ ਇਹ ਕੰਮ ਚਲਾ ਰਹੇ ਨੇ। ਇੱਕ ਇੱਕ ਬੰਦੇ ਤੋਂ 10-10, 12-12 ਬੰਦਿਆਂ ਦਾ ਕੰਮ ਇਹ ਮਹਿਕਮਿਆਂ 'ਚ ਲੈ ਰਹੇ ਨੇ ਤੇ ਇਸੇ ਕਰਕੇ ਰੁਜ਼ਗਾਰ ਨਹੀਂ ਮਿਲ ਰਿਹਾ। ਬਿਜਲੀ ਬੋਰਡ ਦੇ ਵਿੱਚ ਜੇਕਰ ਪੂਰੀ ਭਰਤੀ ਕੀਤੀ ਜਾਵੇ, ਲੱਖਾਂ ਬੰਦੇ ਅੱਜ ਬਿਜਲੀ ਬੋਰਡ 'ਚ ਚਾਹੀਦੇ ਨੇ। ਜੇ PWD ਮਹਿਕਮਾ ਇਹ ਸੜਕਾਂ ਠੇਕੇ ਤੇ ਠੇਕੇਦਾਰਾਂ ਤੋਂ ਬਣਾਉਣੀਆਂ ਛੱਡ ਕੇ ਸਰਕਾਰ ਆਪ ਬਣਵਾਵੇ, ਤਾਂ ਫਿਰ ਲੱਖਾਂ ਬੰਦੇ PWD 'ਚ ਚਾਹੀਦੇ ਨੇ। ਲੱਖਾਂ ਬੰਦੇ ਜਿਹੜੇ ਸਿਹਤ ਮਹਿਕਮਾ, ਇਲਾਜ ਮਹਿਕਮਾ, ਹਸਪਤਾਲ ਨੇ, ਉਸ ਮਹਿਕਮੇ 'ਚ ਚਾਹੀਦੇ ਨੇ। ਲੱਖਾਂ ਬੰਦੇ ਜਿਹੜੇ ਨੇ ਉਹ ਐਜੂਕੇਸ਼ਨ ਯਾਨੀ ਕਿ ਸਿੱਖਿਆ ਦੇ ਮਹਿਕਮੇ 'ਚ ਚਾਹੀਦੇ ਨੇ। ਮਤਲਬ ਹਰ ਮਹਿਕਮੇ 'ਚ ਵੱਡੀ ਗਿਣਤੀ ਬੰਦਿਆਂ ਦੀ ਨੌਕਰੀਆਂ ਦੀ ਲੋੜ ਹੈ, ਪਰ ਸਰਕਾਰਾਂ ਬੁੱਤਾ ਸਾਰਦੀਆਂ ਨੇ, ਆਪਦੇ ਜਹਾਜ਼ਾਂ ਤੇ ਆਪਦੇ ਪ੍ਰਚਾਰਾਂ ਤੇ ਖਰਚ ਕਰ ਲੈਣਗੇ, ਪਰ ਲੋਕਾਂ ਨੂੰ ਰੁਜ਼ਗਾਰ ਦੇਣ ਲੱਗਿਆਂ ਇਹਨਾਂ ਦੇ ਖਜ਼ਾਨੇ ਖਾਲੀ ਹੋ ਜਾਂਦੇ ਨੇ, ਫਿਰ ਪੀਪੇ ਖੜਕ ਜਾਂਦੇ ਨੇ। ਤੇ ਇਸ ਤੰਗੀਆਂ ਮਾਰੇ ਜਿਹੜੇ ਧੀਆਂ ਪੁੱਤ ਨੇ ਉਹ ਵਿਦੇਸ਼ਾਂ ਵੱਲ, ਬਾਹਰਲੇ ਮੁਲਕਾਂ ਵੱਲ ਜਾਂਦੇ ਨੇ। ਪਹਿਲਾਂ ਕੈਨੇਡਾ ਨੇ ਦਰਵਾਜ਼ੇ ਬੰਦ ਕੀਤੇ ਨੇ, ਹੁਣ ਅਮਰੀਕਾ ਨੇ ਵੀ ਕਹਿ ਦਿੱਤਾ ਵੀ ਅਸੀਂ ਕੱਢਾਂਗੇ ਵੀ ਤੇ ਬੰਦ ਵੀ ਕਰਾਂਗੇ ਆਉਣਾ। ਫਿਰ ਹੁਣ ਜਵਾਨੀ ਜਾਏਗੀ ਕਿੱਧਰ? ਵੈਸੇ ਮੈਨੂੰ ਲੱਗਦਾ ਹੈ ਇਹਦਾ ਫਾਇਦਾ ਵੀ ਹੋ ਸਕਦਾ ਹੈ। ਜਿੰਨਾ ਸਾਡਾ ਸੋਚਣ ਵਾਲਾ, ਸਮਝਣ ਵਾਲਾ, ਥੋੜ੍ਹੇ ਜਿਹੇ ਵੱਧ ਦਿਮਾਗ ਵਾਲਾ ਜਵਾਨੀ ਹੈ, ਉਹ ਸਾਰੀ ਤਾਂ ਬਾਹਰ ਨਿਕਲ ਜਾਂਦੀ ਹੈ।
ਜੇਕਰ ਉਹ ਇੱਥੇ ਰਹਿਣਾ ਸ਼ੁਰੂ ਕਰਦੇ ਤਾਂ ਇੱਥੇ ਲੋਕ ਹੱਕਾਂ ਦੇ ਲਈ ਆਵਾਜ਼ਾਂ ਉੱਠਣਗੀਆਂ, ਫਿਰ ਉਹ ਜਵਾਨੀ ਬੜਾ ਕੁਝ ਕਰੇਗੀ। ਤੇ ਜਦੋਂ ਲੋਕਾਂ ਦੇ ਹੱਕਾਂ ਦੇ ਲਈ ਇੱਥੇ ਸੰਘਰਸ਼ ਸ਼ੁਰੂ ਹੋਣਗੇ ਤਾਂ ਫਿਰ ਇੱਥੇ ਉਹ ਨਵੀਂ ਆਜ਼ਾਦੀ ਆਵੇਗੀ ਜਿਹੜੀ ਸ਼ਹੀਦ ਭਗਤ ਸਿੰਘ ਹੋਰੀਂ, ਕਰਤਾਰ ਸਿੰਘ ਸਰਾਭੇ ਹੋਰੀਂ, ਸਾਡੇ ਗਦਰੀ ਬਾਬਿਆਂ ਨੇ ਚਾਹੀ ਸੀ ਤੇ ਜਿਸ ਆਜ਼ਾਦੀ ਦੇ ਲਈ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ। ਸੋ ਦੁਬਾਰਾ ਫੇਰ ਮੈਂ ਤੁਹਾਨੂੰ ਦੱਸ ਦਿਆਂ, ਅਮਰੀਕਾ ਨੇ ਬਹੁਤ ਵੱਡਾ ਐਲਾਨ ਕੀਤਾ ਹੈ, ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆ ਦੂਜੀ ਵਾਰ ਰਾਸ਼ਟਰਪਤੀ ਬਣਦੇ ਹੀ ਇਹ ਕਹਿ ਦਿੱਤਾ ਕਿ ਲੱਖਾਂ ਬੰਦੇ, ਕਰੀਬ ਕਰੋੜ ਦੇ ਕਰੀਬ ਬੰਦੇ ਇੱਥੋਂ ਅਸੀਂ ਕੱਢਣ ਜਾ ਰਹੇ ਹਾਂ ਔਰ ਜਲਦੀ ਹੀ ਉਹਨਾਂ ਨੂੰ ਡਿਪੋਰਟ ਕਰਨ ਜਾ ਰਹੇ ਹਾਂ। ਰਾਸ਼ਟਰਪਤੀ ਅਮਰੀਕਾ ਨੇ ਇੱਥੋਂ ਤੱਕ ਕਿਹਾ ਕਿ ਮੈਂ ਨੈਸ਼ਨਲ ਐਮਰਜੈਂਸੀ ਲਾਊਂਗਾ, ਫੌਜ ਦੀ ਮਦਦ ਲੈ ਕੇ ਇਹਨਾਂ ਨੂੰ ਬਾਹਰ ਭਜਾਊਂਗਾ, ਕੱਢੂੰਗਾ ਮੈਂ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕਦਮ ਹੈ। ਬੜੀ ਵੱਡੀ ਗਿਣਤੀ ਮੁੰਡੇ ਕੁੜੀਆਂ ਜਿਹੜੇ ਨੇ ਉਹ ਅਮਰੀਕਾ 'ਚ ਗਏ ਹੋਏ ਨੇ, ਜਿਹੜੇ ਵੱਖ-ਵੱਖ ਤਰੀਕਿਆਂ ਨਾਲ ਗਏ ਨੇ। ਅਮਰੀਕਾ ਨੇ ਜੇਕਰ ਛਾਨਣਾ ਬਰੀਕ ਲਾਤਾ ਤਾਂ 80% 90% ਮੁੰਡੇ ਕੁੜੀਆਂ ਜਿਹੜੇ ਨੇ ਉਹਨਾਂ ਨੂੰ ਉੱਥੋਂ ਨਿਕਲਣਾ ਪੈਣਾ, ਕਿਉਂਕਿ ਉਹਨਾਂ ਨੂੰ ਅਮਰੀਕਾ ਦੇ ਬਰੀਕ ਛਾਨਣੇ ਨੇ ਕਾਨੂੰਨੀ ਤਰੀਕੇ ਨਾਲ ਆਏ ਨਹੀਂ ਮੰਨਣਾ, ਨੁਕਸ ਕੱਢਣਗੇ ਤੇ ਭਜਾਉਣਗੇ। ਤੇ ਇਹਦੇ ਨਾਲ ਲਾਜ਼ਮੀ ਤੌਰ ਤੇ ਇੱਕ ਬਹੁਤ ਵੱਡੀ ਸਮੱਸਿਆ ਤੇ ਟੈਨਸ਼ਨ ਜਿਹੜੀ ਆ ਉਹ ਖੜੀ ਹੋਵੇਗੀ। ਤੁਹਾਨੂੰ ਕੀ ਲੱਗਦਾ? ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।